ਅੱਜ ਆਪਣਾ ਮਿੱਤਰ ਲਾ ਰਿਹਾ ਖੱਡਾ ਤੇ ਕੱਲ੍ਹ ਝਿਰੀ ਮਰਵਾਈ ਤੇ ਅੱਜ ਇਹ ਇਹਦੀ ਕਰ ਰਿਹਾ ਸੈਟਿੰਗ। ਆ ਖੱਡਾ ਧਰਿਆ ਤੇ ਫੱਟੀਆਂ ਫੁੱਟੀਆਂ ਹੋਰ, ਤੇ ਦੋਨੇ ਜਣੇ ਤੜਕੇ ਦੇ ਚੱਲੀ ਜਾਂਦੇ ਨੇ। ਪੁੱਛਦੇ ਹਾਂ ਆਪਾਂ ਬਾਈ ਨੂੰ ਵੀ ਇਹ ਕੀ ਕੀ ਵੱਢ ਚਾਹੀਦਾ, ਕੀ ਕੀ ਸਮਾਨ ਚਾਹੀਦਾ ਆਪਾਂ ਨੂੰ ਤੇ ਕਿੰਨਾ ਖਰਚਾ ਆ ਜਾਂਦਾ ਖੱਡੇ ਤੇ। ਸਾਰੀ ਤੁਹਾਡੇ ਨਾਲ ਕਰਾਉਣਾ ਗੱਲ ਬਾਈ ਦੀ। ਆਹ ਟਰੈਕਟਰ ਖੜਾ ਇਹਦਾ, ਪਹਿਲਾਂ ਵਾਲਾ ਵੀਡੀਓ ਜਿਹੜਾ ਉਹ ਚੱਲੀ ਜਾਂਦਾ ਬਸ, ਉਹਦੀਆਂ ਪੰਜਾਹ ਕੁ ਟਰਾਲੀਆਂ ਰਹਿ ਗਈਆਂ ਤੇ ਇਹ ਬਾਈ ਨੇ ਪਿੰਡ ਦੇ ਲਵੇ ਜੇ ਹੋਰ ਕਰਿਆ ਇੱਕ। ਕਿਵੇਂ ਆ ਜੱਗੇ?
ਠੀਕ ਆ ਬਾਈ, ਵਧੀਆ।
ਲਾ ਤਾ ਫਿਰ ਉਰੇ ਆਏ ਓਏ।
ਹੋਰ
ਉੱਥੇ ਕਿੰਨੀਆਂ ਕੁ ਰਹਿ ਗਈਆਂ?
ਉੱਥੇ ਪੰਜਾਹ ਸੱਠ ਟਰਾਲੇ ਰਹਿ ਗਏ ਬਾਈ।
ਇਹਦਾ ਲਵੀ ਆ ਕੰਮ।
ਲੈ ਵੀ ਚੱਲ ਇਧਰੋਂ ਤਿਆਰ ਕਰਕੇ ਰੱਖ ਲਾਂਗੇ ਇਹਨੇ, ਉਧਰੋਂ ਨੇੜੇ ਉਧਰੋਂ ਛੱਡਦਿਆ ਕਰਾਂਗੇ ਅੱਡੇ ਤੇ,
ਹੂੰ, ਆਹੋ ਨੇੜੇ ਪਿੰਡ ਦੇ ਬਾਕੀ
ਇਧਰੋਂ ਇੱਧਰ ਮਾਰਾਂਗੇ।
ਇਹਦੇ ਬਾਰੇ ਦੱਸ ਯਾਰ, ਕੀ ਗੱਲਬਾਤ ਆ ਗਈ, ਕਿੰਨਾ ਖਰਚਾ ਆ ਜਾਂਦਾ ਸਾਰਾ? ਕਈ ਵਾਰ ਹੁਣ ਵਿੱਚ ਦਾ ਭਰਾ ਲਾਉਂਦੇ ਨੇ, ਉਹਨਾਂ ਦਾ ਪਤਾ ਹੀ ਆ ਦੇਖੇ ਜੀ ਸਮਾਨ ਵਾਸਤੇ, ਕਈ ਨਵੇਂ ਹੁੰਦੇ ਨੇ ਨਾ ਉਹਨਾਂ।
ਗੱਲਬਾਤ ਪਹਿਲਾਂ ਦੇਖ ਮਾਰਨੀ ਝਿਰੀ ਬਾਈ ਆਪਾਂ ਅੱਠ ਫੁੱਟ।
ਅੱਛਾ, ਅੱਠ ਫੁੱਟ ਚਰੀ, ਠੀਕ ਹੈ।
ਹਾਂ, ਉਸ ਤੋਂ ਬਾਅਦ ਆਪਾਂ ਕਰਾਹ ਦਾ ਨਾਪ ਲੈਣਾ ਵੀ ਕਿਵੇਂ ਆ ਬੇਟੇ, ਕਿੰਨਾ ਚੌੜਾ ਕਰਾਹ, ਵੱਡੇ ਛੋਟੇ ਮਸ਼ੀਨ।
ਆਹੋ ਕਈ ਵਾਰ ਮੰਨ ਲਾ ਵੀ ਕਰਾ ਯਾਰ ਅੱਠ ਸਾਢੇ ਅੱਠ ਵੀ ਹੁੰਦੇ ਨੇ, ਸੱਤ ਵੀ ਹੁੰਦੇ ਨੇ, ਆਪਦੇ ਲਵੇ ਹੁੰਦਾ ਨਾ।
ਹਾਂ, ਲੰਬਾਈ 'ਚ ਚੌੜਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਗੱਡ ਧਰਨੇ ਲਿਆ ਕੇ ਬਈ।
ਅੱਛਾ, ਉਹ ਤੋਂ ਬਾਅਦ ਗੱਡ ਰੱਖ ਦੇ।
ਹਾਂ, ਗੱਡ ਧਰ ਕੇ ਟਰੈਕਟਰ ਨਾਲ ਪੇਚਾ ਲੈ ਲਓ ਮੂਹਰਲੇ ਟਾਇਰਾਂ ਦਾ ਵੀ ਕਿਵੇਂ ਵੀ ਸੈੱਟ ਉਹਦੇ ਨਾਲ ਸਾਈਡ ਹੋ ਜਾਂਦੀ ਹੈ, ਮਗਰਲੇ ਤਾਂ ਮਗਰ ਹੀ ਤੁਰਨਗੇ।
ਹੂੰ।
ਤੇ ਬਾਕੀ ਉਸ ਤੋਂ ਬਾਅਦ ਫੱਟੀਆਂ ਚਾਹੀਦੀਆਂ ਨੇ ਆਪਾਂ ਨੂੰ ਸੱਠ ਬਈ, ਚਾਰ ਫੁੱਟੀਆਂ।
ਅੱਛਾ, ਜਿਹੜੀਆਂ ਆਹ ਫੱਟੀਆਂ ਪਾਈਆਂ ਹੋਈਆਂ ਨੇਗੀਆਂ, ਇਹ ਮੰਨ ਲਾ ਸਾਰਾ ਕੰਪਲੀਟ ਹੋ ਜਾਂਦਾ ਸੱਠ ਫੱਟੀਆਂ ਨਾਲ।
ਹਾਂ, ਚਾਰ ਫੁੱਟੀਆਂ। ਹਾਂ, ਸੱਠ ਫੱਟੀਆਂ ਨਾਲ ਸਾਰਾ ਬੰਦ ਹੋ ਜਾਂਦਾ ਹੈ।
ਇਹ ਮੈਨੂੰ ਐਂ ਲੱਗਦੇ ਨੇ ਜਿਵੇਂ ਚਾਰ ਫੁੱਟੀਆਂ ਹੁੰਦੀਆਂ ਨੇ ਨਾ, ਸੱਠ ਫੱਟੀਆਂ।
ਚਾਰ ਫੁੱਟੀਆਂ ਬਈ। ਹਾਂ,
ਅੱਛਾ,
ਤੇ ਸੱਠ ਫੱਟੀਆਂ ਸਾਰੀਆਂ ਫੱਟੀਆਂ ਪਾ ਕੇ ਬਈ, ਉਸ ਤੋਂ ਬਾਅਦ ਆ ਬੱਲੀਆਂ ਧਰੇ ਚੌਦਾਂ ਫੁੱਟੀਆਂ ਨੇ।
ਹਾਂ, ਦੋ ਚੌਦਾਂ ਫੁੱਟੀਆਂ ਆਪਾਂ ਨੂੰ ਬੱਲੀਆਂ ਜਾਂਦੀਆਂ। ਆਹ ਦੇਖੋ ਮਿੱਤਰੋ, ਇੱਕ ਇੱਧਰ ਲੱਗੀ ਪਈ ਹੈਗੀ, ਇੱਕ ਆ ਇੱਧਰ ਆ ਗਈ।
ਤੇ ਉਸ ਤੋਂ ਬਾਅਦ ਚੱਲ ਆਪਣੇ ਕੋਲ ਫੱਟੇ ਵੀ ਹੁੰਦੇ ਨੇ, ਬਾਕੀ ਤਾਂ ਆਹ ਆਹ ਵੀ ਹੈਗਾ ਕੰਮ।
ਕੋਈ ਵੀ ਚੀਜ਼ ਲਾ ਸਕਦਾ ਮਿੱਟੀ ਜਾਂ ਬਾਹਰ ਜਾਣ ਤੋਂ ਕਰਾ ਦੀ।
ਹਾਂ, ਮਿੱਟੀ ਇੱਧਰ ਨਾ ਜਾਵੇ।
ਆਹੋ ਤਾਂ ਇਹ ਪਾ ਲਾਤੀਆਂ ਆਪਣੀਆਂ ਚਾਦਰਾਂ ਜੀਆਂ।
ਆ ਚਾਦਰਾਂ ਲਾ ਦੀਆਂ।
ਆਹ ਕੁਛ ਵੀ ਲਾ ਲੈ, ਚਾਹੇ ਫੱਟੇ ਲਾ ਲਿਆ ਆਪ।
ਹਾਂ, ਕੁਛ ਮਰਜ਼ੀ ਲਾ ਲੇ ਬਈ ਉਹਦਾ।
ਆਹੋ ਕਰਾ ਦੀ ਮਿੱਟੀ ਜਿਹੜੀ ਸਾਈਡ ਤੇ ਡਿੱਗਦੀ ਉਹ ਟਰਾਲੀ 'ਚ ਡਿੱਗਣ ਲੱਗ ਜੂਗੀ।
ਹਾਂ,
ਇਹਦੇ ਤੇਰਾ ਕਿੰਨਾ ਖਰਚਾ ਆ ਜੋ ਹੁਣ ਜਿਵੇਂ ਤੈਂ ਮਸ਼ੀਨ ਨਾਲ ਟੋਆ ਪਟਾਇਆ ਗਾ?
ਇਹ ਪੱਟ ਪਟਈਆ ਪੈਂਤੀ ਸੌ ਰੁਪਏ ਦਾ ਮਸ਼ੀਨ ਦਾ ਖਰਚਾ ਆ ਗਿਆ ਬਈ।
ਅੱਛਾ,
ਉਦੋਂ ਬਾਅਦ ਕਰਾਹ ਨਾ ਕੱਢਿਆ ਫਿਰ ਜਿਹੜਾ ਡੂਢ ਕੁ ਫੁੱਟ ਫੁੱਟ ਡੂਢ ਫੁੱਟ, ਉਹ ਫਿਰ ਟਰਾਲੀ ਦੇ ਹਿਸਾਬ ਨਾਲ ਕਿੰਨੇ ਕੁ ਮਿੰਟ।
ਯਾਨੀ ਕਿ ਯਾਰ ਜੇ ਆਪਾਂ ਮਸ਼ੀਨ ਨਾਲ ਪਟਾਉਂਦੇ ਆ, ਜੇ ਨਹੀਂ ਉਹ ਵੀ ਆਪਾਂ ਕਿਤੋਂ ਮੁੱਲ ਫੱਟੇ ਲਿਆਉਣੇ, ਚਾਰ ਕੁ ਹਜ਼ਾਰ ਰੁਪਏ ਦਾ ਸਰਦਾ ਗਾ।
ਹਾਂ,
ਜੇ ਕਰਾਹ ਨਾਲ ਮੈਨੂੰ ਪੱਟਣਾ ਮੈਨੂੰ ਲੱਗਦਾ ਉਦੋਂ ਤਾਂ ਕਰਾਹ ਨਾਲ ਪੱਟੇ ਉਦੋਂ ਤੈਨੂੰ ਸਸਤਾ ਪਿਆ ਤੀ ਨਾ,
ਕਰਾਹ ਨਾਲ ਬਸ ਬਾਈ ਤੇਈ ਸੌ ਚੌਵੀ ਸੌ ਪੱਟਿਆ ਜਾਂਦਾ।
ਉਹ ਪੱਚੀ ਕੁ ਸੌ ਅੱਧ ਆ ਗਈ।
ਹਾਂ, ਪੱਚੀ ਸੌ ਹੱਦ।
ਬਸ ਉਹ ਤੇ ਐਂ ਵੀ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ ਯਾਰ।
ਹਾਂ, ਬਾਕੀ ਤਾਂ ਸਭ ਪਤਾ ਹੀ ਹੁੰਦਾ ਦਰਸ਼ਕ ਵੀਰਾਂ ਨੂੰ।
ਅੱਛਾ, ਨਹੀਂ ਉਹ ਤਾਂ ਪਤਾ ਗਾ, ਜਿਹੜੇ ਲਾਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਰਾਈ ਰਾਈ ਦਾ। ਹੁਣ ਵਿੱਚ ਜਿਵੇਂ ਹੁਣ ਆਹ ਤੈਂ ਨਵਾਂ ਕੰਮ ਚਲਾਇਆ ਤੈਂ, ਹੁਣ ਚੌਥਾ ਪੰਜਵਾਂ ਖੱਡਾ ਪੱਟਿਆ ਹੈਗਾ।
ਹਾਂ,
ਹੁਣ ਜਿਹੜੇ ਬਾਈ ਨਵੇਂ ਲਾਉਣੇ।
ਬਸ ਤਿਆਰ ਹੈ ਹੁਣ ਇਹ ਕੰਮ, ਤਿਆਰ ਹੈ, ਟਰਾਲੀ ਭਰਨ ਦੇ ਤਿਆਰ ਹੈ ਜਮਾ ਬਾਈ।
ਅੱਛਾ,
ਹੁਣ ਇਹ ਤੋਂ ਬਾਅਦ ਆ ਮਿੱਟੀ ਮੁੱਟੀ ਪਾ ਕੇ ਆ ਫੱਟੀਆਂ ਤੇ, ਤਾਂ ਇੱਧਰ ਦਾ ਲੋੜ ਹੀ ਨਹੀਂ, ਕਿਉਂ ਇੱਧਰ ਮਿੱਟੀ ਨਹੀਂ ਹੈਗੀ।
ਉਹ ਠੀਕ ਆ, ਬਸ ਜਿਹੜੇ ਬਸ ਆਪਣੇ ਭਰਨਾ ਉੱਧਰੋਂ ਜ਼ਿਆਦਾ ਉਹ ਚਾਹੀਦਾ ਆਪਾਂ ਨੂੰ।
ਹਾਂ, ਇੱਕ ਪਾਸੇ ਬਸ ਆ ਆਹ ਟਾਇਰ ਡਿੱਗਣ ਤੋਂ ਵਿੱਚ ਪਾ ਤਾ ਇੱਕੋਂ
ਆਹ ਇੱਧਰੋਂ ਭਰਨਾ ਬਾਈ, ਇੱਧਰ ਦੇਖੋ, ਆਹ ਮਿੱਟੀ ਇੱਧਰੋਂ ਭਰੂਗਾ, ਇੱਧਰੋਂ ਦੋਨੇ ਪਾਸੇ ਬੰਦ ਨੇ ਸਾਈਡਾਂ ਤੋਂ, ਮੂਹਰੋਂ ਕੋਈ ਚੱਕਰ ਨਹੀਂ ਹੈਗਾ।
ਨਾ ਮੂਹਰੋਂ ਕੋਈ ਚੱਕਰ ਨਹੀਂ ਬਈ।
ਉਹ ਇਹ ਐਂ ਆ ਜੱਗੇ, ਕਈ ਵਾਰ ਨਾ ਨਵਾਂ ਬੰਦਾ ਕਹਿੰਦਾ ਹੁੰਦਾ ਨੇ ਮਿੱਟੀ ਮੁੱਟੀ ਉਹ ਕਰਨੀ ਹੁੰਦੀ ਨਾ, ਇਹਦੇ ਬਾਰੇ ਪਤਾ ਲੱਗ ਜਾਂਦਾ। ਹੁਣ ਵਿੱਚ ਜਿਹੜੇ ਪੁਰਾਣੇ ਬੰਦੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ ਇਹਦੇ ਬਾਰੇ।
ਹਾਂ, ਇਹ ਤਾਂ ਗੱਲ ਹੈ।
ਐਂ ਵੀ ਆ ਹੁਣ ਵਿੱਚ ਵੀ ਕਈ ਵਾਰ ਬਾਈ ਮੈਸੇਜ ਕਰਨਾ ਵੀ ਇਹ ਕਿੱਡੀ ਕੁ ਵੱਡੀ ਗੱਲ ਆ ਨਾ, ਉਹ ਤਾਂ ਹੁਣ ਜਿਹੜੇ ਬੰਦੇ ਨੂੰ ਨਹੀਂ ਪਤਾ।
ਇਹ ਗੱਲ ਤਾਂ ਬਹੁਤ ਵੱਡੀ ਹੈ ਇਹ, ਜੇ ਜਿਵੇਂ ਪਤਾ ਹੀ ਨਹੀਂ ਜਿਹਨੂੰ, ਹੁਣ ਉਹ ਕਿਵੇਂ ਲਾ ਲੂਗਾ।
ਹਾਂ, ਉਹੀ ਗੱਲ ਆ ਨਾ, ਵੀਡੀਓ ਬਣਾਉਣ ਦਾ ਆਪਣਾ ਇਹੀ ਉਹ ਹੈਗਾ ਵੀ ਜਿਹੜੇ ਬੰਦੇ ਨੂੰ ਨਹੀਂ ਕਦੇ ਲਾਇਆ, ਮਾੜਾ ਮੋਟਾ ਆਈਡੀਆ ਜਿਹਾ ਪਤਾ ਲੱਗ ਜਾਂਦਾ, ਬਾਕੀ ਤਾਂ ਆਪਾਂ ਆਪਦਾ ਵੀ ਦਿਮਾਗ ਕੰਮ ਕਰਦਾ ਹੁੰਦਾ।
ਸਹੀ ਗੱਲ
ਇਹਦਾ ਫਿਰ ਤੂੰ ਕੱਲ੍ਹ ਹੀ ਲੱਗਿਆ ਨਾ?
ਆ। ਕੱਲ ਲੱਗਿਆ, ਤਿਆਰ ਹੈ ਬਸ ਅੱਜ।
ਅੱਛਾ,
ਉਹ ਤੜਕੇ ਬੜਾ ਲੇਟ ਹੋਇਆ, ਕੰਮ ਧੰਦਾ ਦੀ ਬੜਾ ਵਿੱਚ ਜਾਣਾ ਸੀਗਾ।
ਆ ਇਹਦਾ ਕੰਮ ਧੰਦਾ ਚੱਲਦੀ ਜਾਂਦੇ ਨੇ ਕਬੀਲਦਾਰੀ ਦੀ ਯਾਰ। ਇਹ ਟਰੈਕਟਰ ਫਿਰ ਤੇਰੇ ਕੋਲ ਦੋ ਨੇਗੇ?
ਟਰੈਕਟਰ ਦੋ ਬਈ। ਹਾਂ, ਇੱਕ ਨਾਲ ਭਰੀ ਜਾਂਦੇ ਆ ਬਸ ਇੱਕ ਨਾਲ।
ਠੀਕ ਆ। ਆਹ ਕਾਇ ਮਾਡਲ ਆ?
ਇਹ ਦਸ ਮਾਡਲ ਹੈ ਬਈ, ਉਹ ਨੌ ਹੈਗਾ।
ਉਹ ਜਿਹੜਾ ਅੰਦਰ ਖੜਾ? ਦੋਨੇ ਅਰਜਨ ਨੇ ਨਾ।
ਹਾਂ, ਦੋਨੇ ਅਰਜਨ।
ਇਹਨਾਂ ਦਾ ਤੇਲ ਤੂਲ ਦਾ ਖਰਚਾ ਬਹੁਤ ਘੱਟ ਕਹਿੰਦੇ ਨੇ ਯਾਰ।
ਇਹ ਤਾਂ ਖਰਚਾ ਤਾਂ ਘੱਟ ਹੀ ਆਊ, ਬਸ ਦੇਖੋ ਆਪਦੇ ਹਿਸਾਬ ਨਾਲ। ਬਾਕੀ ਬਈ ਖਰਚਾ ਤਾਂ ਹੈ ਨਹੀਂ ਜਮਾ,
ਹੁਣ ਦੇ ਵੀ ਨਹੀਂ ਯਾਰ, ਦੇ ਵੀ ਨਹੀਂ ਯਾਰ ਆਂਦਾ ਐਂ ਤਾਂ
ਵਜਨ ਜਿੰਨਾ ਮਰਜ਼ੀ ਖਿਚਾ ਲਾ।
ਨਹੀਂ, ਰੱਬ ਕੀ ਮੂੰਹ ਕਰਕੇ ਖੜ ਜਾਂਦੇ ਨੇ।
ਹਾਂ, ਉਹ ਕੰਮ ਨਹੀਂ ਹੈਗਾ ਬਈ, ਰੱਬ ਕੰਨੀ ਮੂੰਹ ਨਹੀਂ ਕਰਦਾ ਇਹ, ਜਿੰਨੀ ਮਰਜ਼ੀ ਭਾਲੀ ਟਰਾਲੀ ਐ ਨਹੀਂ ਹੈਗੀ ਗੱਲ।
ਉਹ ਉਹੀ ਗੱਲ ਆ ਨਾ, ਚਾਹੇ ਅਣਜਾਣ ਨੂੰ ਫੜਾ ਦੇ, ਉਹ ਵੀ ਲੈ ਕੇ ਲਾ ਕੇ ਮੁੜ ਆਊਗਾ।
ਹਾਂ,
ਆਇਆ ਨਾ, ਟਰੈਕਟਰ ਆਪ ਵੀ ਸਾਥ ਦਿੰਦਾ ਡਰਾਈਵਰ ਦਾ।
ਹੋਰ।
ਹੋਰ ਠੀਕ ਆ ਜੱਗੇ ਹੈਂ?
ਹਾਂ, ਠੀਕ ਆ, ਵਧੀਆ ਬਈ, ਵਧੀਆ, ਠੀਕ ਆ।
ਚੱਲ ਵਧੀਆ ਬਾਈ।